ਬੀਬੀ ਸ਼ਾਹ ਸਰਕਾਰ ਦੇ ਹੋ ਗਏ, ਅਮੀਦਾਸ ਸਰਕਾਰ ਦੇ ਹੋ ਗਏ ਨੇ।
ਉਹ ਬਾਬਾ ਥਾਪਰ ਸ਼ਾਹ ਜੀ ਤੇਰੇ ਨੇੜੇ ਹੋ, ਬਾਬਾ ਸ਼ਾਹ ਜੀ, ਬਾਬਾ ਸ਼ਾਹ ਜੀ, ਬਾਬਾ ਸ਼ਾਹ ਜੀ, ਬਾਬਾ ਸ਼ਾਹ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦੀਪਾ ਥਾਪਰ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਸ ਜਗ੍ਹਾ ਸੇਵਾ ਕਰਦੇ ਹੋ?
ਜਦੋਂ ਦੀ ਅਸੀਂ ਉਹ ਸਾਂਭੀ ਪਈ ਆ ਜੀ, ਸਾਡੇ ਡੈਡੀ ਜੀ ਕਰਾ ਰਹੇ ਸੀ ਮੇਲਾ, ਤੇ ਉਸ ਤੋਂ ਬਾਅਦ ਅਸੀਂ ਵੀ ਸਾਰੇ ਰਲ ਮਿਲ ਕੇ ਸਾਰੇ ਆਪਣੇ ਭਾਈਚਾਰਾ ਅਸੀਂ ਸਾਰੇ ਜਿੱਦਾਂ ਵੀ ਨਿਭਾਉਂਦੇ ਆ, ਤੇ ਜਿੰਨਾ ਚਿਰ ਸਾਡੀ ਜ਼ਿੰਦਗੀ ਆ ਓਨਾ ਚਿਰ ਇਹ ਜਗ੍ਹਾ ਦੀ ਆ।
ਇਹ ਜਿਹੜੀ ਜਗ੍ਹਾ ਵਾ ਕਿੰਨੀ ਪੁਰਾਣੀ ਜਗ੍ਹਾ ਵਾ?
ਇਹ ਜਗ੍ਹਾ ਕਾਫੀ ਪੁਰਾਣੀ ਆ। ਪਹਿਲਾਂ ਕੁਛ ਵੀ ਨਹੀਂ ਹੁੰਦਾ ਸੀ, ਕਾਹੀਆਂ ਬੂਝੇ ਹੁੰਦੇ ਸੀ। ਏਦਾਂ ਬਾਪੂ ਹੁਣੀ ਸੇਵਾ ਕਰਦੇ ਹੁੰਦੇ ਸੀ ਸਾਡੇ ਸਿਆਣੇ, ਤੇ ਉਹਨਾਂ ਨੇ ਫਿਰ ਹੌਲੀ ਹੌਲੀ ਦਰਬਾਰ ਉਪਰਾਲਾ ਕਰਕੇ ਸਭ ਦੀ ਸੰਗਤ ਦਾ ਸਹਿਯੋਗ ਦੇ ਨਾਲ ਬਣਿਆ, ਤੇ ਹੌਲੀ ਹੌਲੀ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ। ਕੱਲ ਹੋਰ ਕੁਛ, ਪਰਸੋਂ ਹੋਰ, ਏਦਾਂ ਹੀ ਹੌਲੀ ਹੌਲੀ ਵਧੀਆ ਹੋ ਜਾਂਦਾ।
ਯਾਰ ਜੀ, ਬਾਬਾ ਜੀ ਦਾ ਮੇਲਾ ਵਾ, ਇਸ ਤੋਂ ਇਲਾਵਾ ਕੋਈ ਛਿੰਝ ਮੁਕਾਬਲਾ ਨਹੀਂ ਹੁੰਦਾ ਵਾ?
ਨਹੀਂ, ਛਿੰਝ ਮੁਕਾਬਲਾ ਨਹੀਂ ਕਰੀਦਾ। ਉਧਰ ਸਾਡੇ ਲੱਖਾਂ ਦਾ ਦੀ ਜਗ੍ਹਾ ਵਾ, ਉਧਰ ਕਰਵਾਈਦਾ ਸੀ ਸਾਡੇ ਪਿੰਡੋਂ। ਇੱਥੇ ਬਸ ਮੇਲਾ ਹੀ ਕਰਵਾਈਦਾ ਦਿਨ ਰਾਤ ਦਾ, ਨਕਲਾਂ ਦਾ, ਲੰਗਰ ਪਾਣੀ ਦਾ।
ਸਾਡੇ ਚੈਨਲ ਰਾਹੀਂ ਕੀ ਦੱਸਣਾ ਚਾਹੁੰਦੇ ਸੰਗਤਾਂ ਨੂੰ?
ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਬਹੁਤ ਜ਼ਿਆਦਾ ਤੁਹਾਡਾ, ਜੋ ਕਰਮਾਂ ਤੇ ਆਏ ਸਿਰ ਮੱਥੇ ਸਾਡੇ, ਬਹੁਤ ਵਧੀਆ ਲੱਗਾ ਸਾਨੂੰ।
ਪਿੰਡ ਦਾ ਨਾਂ ਹੈ ਜੀ ਧਾਲੀਵਾਲ ਦੋਨਾ। ਹਾਂਜੀ, ਤੇ ਮੇਲਾ ਸਰਕਾਰ ਬਾਬਾ ਅਮੀਦਾਸ ਮਸਤ ਜੀ ਦਾ, ਬਾਬਾ ਪਾਖਰ ਸ਼ਾਹ ਜੀ ਦਾ, ਬਾਬਾ ਛੱਜੂ ਰਾਮ ਜੀ ਦਾ ਮੇਲਾ, ਸਾਲਾਨਾ ਮੇਲਾ ਇਹਨਾਂ ਦਾ ਉਰਸ ਮਨਾਇਆ।
ਜਿਹੜਾ ਅੱਜ ਦਾ ਮੇਲਾ ਵਾ, ਜਿਹੜੇ ਕਲਾਕਾਰ ਇੱਥੇ ਗਾਉਣ ਵਾਲੇ ਕਿੱਥੋਂ ਕਿੱਥੋਂ ਆਏ ਆ?
ਇਹ ਜੀ ਆਦਮਪੁਰ ਤੋਂ ਪਾਰਟੀ ਆਈ ਆ, ਬਹੁਤ ਵਧੀਆ ਸਿੰਗਰ ਆ ਭਾਜੀ ਹੁਣੀ, ਬਹੁਤ ਵਧੀਆ ਗਾਉਂਦੇ ਆ ਇਹਨਾਂ ਨੂੰ। ਹਾਂਜੀ, ਆਦਮਪੁਰ ਤੋਂ।
ਇਹ ਮੇਲਾ ਕਿੰਨੇ ਦਿਨ ਚੱਲਦਾ?
ਮੇਲਾ 2 ਦਿਨ ਹੀ ਚੱਲਦਾ।
ਮੇਲਾ 2 ਦਿਨ ਚੱਲਦਾ ਜੀ। ਪਹਿਲਾਂ ਮਹਿਫਲ
ਰਾਤ ਦੇ ਕੱਲ ਦਾ ਦਿਨ ਚੜ ਜਾਣਾ।
ਹਾਂਜੀ।
NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
ਬਹੁਤ।
ਬਹੁਤ ਜ਼ਿਆਦਾ, ਬਹੁਤ ਸਾਰੇ ਸਹਿਯੋਗ ਦਿੰਦੇ ਆ ਸਾਰੇ NRI ਵੀਰ ਸਾਰੇ ਜਿੰਨੇ ਪਿੰਡ ਦੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਾਰਿਆਂ ਦਾ ਬਹੁਤ ਸਹਿਯੋਗ।
ਪ੍ਰਬੰਧ ਕਿੱਦਾਂ ਦੇ ਕੀਤੇ ਸੰਗਤਾਂ ਵਾਸਤੇ?
ਪ੍ਰਬੰਧ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਜੀ।
ਬਹੁਤ ਵਧੀਆ ਜੀ।
ਬਹੁਤ ਅਰੇਂਜ ਅੱਛਾ ਹੈ।
ਲੰਗਰ, ਚਾਹ, ਪਕੌੜੇ?
ਹਾਂਜੀ ਹਾਂਜੀ, ਲੰਗਰ, ਚਾਹ, ਪਕੌੜੇ, ਪ੍ਰਸ਼ਾਦਾ, ਬਾਕੀ ਪਤਾ ਨਹੀਂ ਠੰਡਿਆਂ ਦੇ ਵੀ ਲੰਗਰ ਲੱਗੀ ਜਾਂਦੇ, ਪਕੌੜਿਆਂ ਦੇ ਵੀ ਲੋਕੀ ਸਾਰੇ ਆਪੇ ਲਾਈ ਜਾਂਦੇ।
ਬਹੁਤ ਹੀ ਜ਼ਿਆਦਾ।
ਇਹ ਜਗ੍ਹਾ ਇਤਿਹਾਸ ਕੀ ਆ?
ਇਤਿਹਾਸ ਇਹ ਹੈ ਜੀ, ਪੁਰਾਣੀ ਸਾਡੇ ਬਜ਼ੁਰਗਾਂ ਦੀ ਦਰਗਾਹਾਂ ਹੈ ਉਹਨਾਂ ਦੀਆਂ, ਬਜ਼ੁਰਗਾਂ ਦੀਆਂ।
ਵੈਸੇ ਵੀ ਇੱਥੇ ਆਉਣਾ ਬੂਝੇ ਹੁੰਦੇ ਸੀਗੇ।
ਇੱਥੋਂ ਲੋਕੀ ਬਾਹਰ ਵੀ ਜਾਂਦੇ ਆ।
ਬਿਲਕੁਲ ਜੀ, ਇਤਿਹਾਸ ਇਹ ਹੈ ਜੀ, ਜੋ ਵੀ ਮਤਲਬ ਕੋਈ ਮੰਗਦਾ ਆ, ਉਹੀ ਮੁਰਾਦ ਮਿਲਦੀ ਆ।
ਤੁਹਾਨੂੰ ਮੇਲੇ ਦਾ ਕਿੰਨਾ ਉਤਸ਼ਾਹ ਵਾ?
ਹਾਂਜੀ।
ਤੁਹਾਨੂੰ ਮੇਲੇ ਦਾ ਕਿੰਨਾ ਉਤਸ਼ਾਹ ਵਾ ਅੱਜ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਚਾਅ ਹੈ ਜੀ।
ਅੱਛਾ।
ਖੈਰਤ ਪਾਈ ਮਾਹੀ ਨੇ ਮੈਨੂੰ, ਖੈਰਤ ਪਾਈ ਮਾਹੀ ਨੇ ਮੈਨੂੰ, ਕੋਈ ਜਾ ਕੇ ਬਤਾ ਗਿਆ। ਖੈਰਤ ਪਾਈ। ਲੋਕੀ ਇੱਕ ਨੂੰ ਮੰਨਦੇ ਦੋ ਕਰਕੇ, ਇੱਕ ਨੂੰ ਮੰਨਦੇ ਦੋ ਕਰਕੇ, ਅਸੀਂ ਕੱਲਮ ਕੱਲਾ।